ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤ ਜੀ, ਆਪ ਜੀ ਨੂੰ ਪਤਾ ਪੰਜਾਬ ਦੇ ਵਿੱਚ ਐਡੇ ਵੱਡੇ ਪੱਧਰ ਤੇ ਜੋ ਹੜ੍ਹ ਆਏ ਤੇ ਐਡੇ ਵੱਡੇ ਪੱਧਰ ਤੇ ਸਾਡੀ ਬਰਬਾਦੀ ਹੋਈ ਜਿਹੜੀ ਪੰਜਾਬ ਦੀ, ਕਿੰਨਾ ਵੱਡਾ ਏਰੀਆ ਜਿਹੜਾ ਹੜ੍ਹਾਂ ਦੀ ਮਾਰ ਹੇਠ ਆਇਆ, ਜਿਹੜੀਆਂ ਜ਼ਮੀਨਾਂ ਵੀ ਖਰਾਬ ਹੋਈਆਂ, ਜਿਨ੍ਹਾਂ 'ਚ ਰੇਤ ਚੜ੍ਹੀ 5-5 ਫੁੱਟ, ਤੇ ਜਿਨ੍ਹਾਂ ਦੇ ਵਿੱਚ ਫਸਲਾਂ ਖਰਾਬ ਹੋਈਆਂ, ਉਹਨਾਂ ਦੀ ਤਾਂ ਗਿਣਤੀ ਓ ਕੋਈ ਨਹੀਂ ਵੀ ਕਿੰਨੇ ਏਕੜ, ਕਿੰਨੇ ਕਿੱਲੇ ਆਪਾਂ ਕਹੀਏ, ਕੋਈ ਐਸਟੀਮੇਟ ਨਹੀਂ ਲੱਗ ਰਿਹਾ। ਕਿੰਨੇ ਹੀ ਪਿੰਡ ਨੇ ਜਿਹੜੀ ਇਸ ਜਿਹੜੀ ਹੜ੍ਹ ਦੇ ਮਾਰ ਹੇਠ ਆਏ ਨੇ ਜੀ। ਉਹਨਾਂ ਨੂੰ ਮੁੱਖ ਰੱਖਦੇ ਹੋਏ ਜਿੱਥੇ ਸਾਡੇ ਭੈਣ ਭਰਾਵਾਂ ਦੇ ਅੰਦਰ ਇਨਸਾਨੀਅਤ ਵਸਦੀ ਆ, ਉੱਦਾਂ ਹੀ ਸਾਡੇ ਇਹ ਭਰਾ ਅੱਜ ਜਿਹੜੀਆਂ ਚੀਜ਼ਾਂ ਲੈ ਕੇ ਕਈ ਦਿਨਾਂ ਤੋਂ ਜਿਹੜਾ ਵੱਖ-ਵੱਖ ਥਾਵਾਂ ਤੇ ਸੇਵਾ ਕਰ ਰਹੇ ਨੇ। ਅੱਜ ਤੀਜਾ ਚੌਥਾ ਗੇੜਾ ਜਿਹੜਾ ਅੱਜ ਇਹਨਾਂ ਦਾ ਹੜ੍ਹ ਪੀੜਤਾਂ ਲਈ ਆ। ਅੱਗੇ ਵੀ ਸਾਨੂੰ ਵਿਸ਼ਵਾਸ ਦਿਵਾਇਆ ਵੀਰ ਉਹਨਾਂ ਨੇ, ਜਿੱਦਾਂ ਆਪ ਜੀ ਨੂੰ ਪਤਾ ਆਪਣਾ ਫਰਜ਼ ਸੇਵਾ ਸੁਸਾਇਟੀ ਪਿੰਡ ਲਚਕਾਣੀ ਜ਼ਿਲ੍ਹਾ ਪਟਿਆਲਾ ਵੱਲੋਂ ਸੇਵਾ ਜਿਹੜੀ ਇੱਥੇ ਚੱਲ ਰਹੀ ਆ। ਅਸੀਂ ਇੱਥੇ ਤਿੰਨ ਪਿੰਡਾਂ ਦੀ ਜ਼ਿੰਮੇਵਾਰੀ ਲੈਤੀ ਆ ਜੀ, ਜਿਨ੍ਹਾਂ ਦੀ ਜ਼ਮੀਨ ਨੂੰ ਪੱਧਰ ਕਰਕੇ ਪ੍ਰੋਪਰ ਕਣਕ ਬੀਜੀ ਜਾਊਗੀ, ਖਾਦ ਤੇ ਪ੍ਰੋਪਰ ਸਾਰੀ ਜ਼ਿੰਮੇਵਾਰੀ ਤਿੰਨ ਪਿੰਡਾਂ ਨੂੰ ਜਿਹੜਾ ਗੋਦ ਲਿਆ ਗਿਆ। ਅਸੀਂ ਉਹਨਾਂ ਲਈ ਵੀਰ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਵੀਰ ਹੋਣੀ ਆਪਣੇ ਪਿੰਡ ਦੇ ਵਿੱਚੋਂ, ਇਲਾਕੇ ਦੇ ਵਿੱਚੋਂ NRI ਭੈਣ ਭਰਾਵਾਂ ਦੇ ਸਾਥ ਦੇ ਨਾਲ ਡੀਜ਼ਲ ਦੇ ਰੂਪ ਦੇ ਵਿੱਚ ਔਰ ਬੀ ਦੇ ਰੂਪ ਦੇ ਵਿੱਚ ਸਾਡੀ ਜ਼ਰੂਰ ਸਪੋਰਟ ਕਰਕੇ ਜਾਣ, ਤਾਂ ਜੋ ਉਹਨਾਂ ਤਿੰਨੇ ਪਿੰਡਾਂ ਨੂੰ ਆਪਾਂ ਦੁਬਾਰਾ ਤੋਂ ਆਪਣੇ ਬਰਾਬਰ ਕਰ ਲਈਏ, ਆਪਣੇ ਨਾਲ ਦੇ ਕਰ ਲਈਏ, ਕਿਉਂਕਿ ਆਪਣੇ ਬਰਾਬਰ ਦੇ ਜਦੋਂ ਭੈਣ ਭਰਾ ਹੋਣਗੇ ਤਾਂ ਹੀ ਚੰਗਾ ਲੱਗਦਾ, ਕਿਉਂਕਿ ਬਰਬਾਦੀ ਬਹੁਤ ਵੱਡੇ ਪੱਧਰ ਤੇ ਹੋਈ ਹੈ। ਤੇ ਵੀਰ ਉਹਨਾਂ ਦਾ ਪਿੰਡ ਜਿਹੜਾ ਹੈਗਾ ਜੀ, ਪਿੰਡ ਨੰਗਲ ਕਲਾਂ ਮਾਨਸਾ ਦੇ ਵਿੱਚ। ਮਾਨਸਾ ਤੋਂ ਪਹਿਲਾਂ ਵੀ ਸਾਨੂੰ ਬਹੁਤ ਭੈਣ ਭਰਾ ਸਪੋਰਟ ਕਰਦੇ ਨੇ। ਅਸੀਂ ਇਹਨਾਂ ਵੀਰਾਂ ਦਾ ਧੰਨਵਾਦ ਕਰਦੇ ਹਾਂ ਜਿਹੜੇ ਅੱਜ ਤੀਜਾ ਚੌਥਾ ਗੇੜਾ ਇੱਥੇ, ਮਤਲਬ ਨਹੀਂ ਬੰਦਾ ਇੰਨੀ ਦੂਰੋਂ ਕਹਿੰਦਾ ਇੱਕ ਗੇੜਾ ਲਾ ਲਿਆ, ਆਪਣੀ ਜ਼ਿੰਮੇਵਾਰੀ ਉਤਰ ਗਈ, ਆਪਣਾ ਫਰਜ਼ ਉਤਰ ਗਿਆ। ਅੱਜ ਤੀਜਾ ਗੇੜਾ ਤੇ ਸਾਨੂੰ ਵੀ ਵਿਸ਼ਵਾਸ ਦਿਵਾਇਆ ਵੀ ਵੀਰੇ ਅਸੀਂ ਟਰੈਕਟਰ ਲੈ ਕੇ ਆਵਾਂਗੇ। ਤੇ ਉਦੋਂ ਅੱਗੇ ਅਸੀਂ ਬੇਨਤੀ ਕਰਦੇ ਹਾਂ ਵੀਰ ਉਹਨਾਂ ਦੇ ਨਾਲ ਪਿੰਡ ਵਾਸੀਆਂ ਨੂੰ ਵੀ ਇਹਨਾਂ ਵੀਰਾਂ ਨੂੰ ਜ਼ਰੂਰ ਸਹਿਯੋਗ ਕਰਨਾ ਆਪ ਜੀ ਨੇ, ਆਪ ਜੀ ਨੇ ਨਾਲ ਆ ਕੇ ਜਿਹੜੀ ਡੀਜ਼ਲ ਦੇ ਰੂਪ 'ਚ ਸਪੋਰਟ ਕਰਨੀ ਹੈ, ਕਿਉਂਕਿ ਇੱਥੇ ਤਿੰਨ ਪਿੰਡਾਂ ਦੇ ਵਿੱਚ ਕੋਈ ਸੰਸਥਾ ਨਹੀਂ ਆਈ ਹਾਲੇ ਤੱਕ, ਕਿਉਂਕਿ ਰੇਤ 5-5 ਫੁੱਟ ਆ। ਇਹ ਜਿਹੜੇ ਖੇਤਾਂ ਦੇ ਵਿੱਚ ਰੇਤ ਆ, ਇਹਨਾਂ ਭੈਣ ਭਰਾਵਾਂ ਦਾ ਨੁਕਸਾਨ 2023 'ਚ ਵੀ ਹੋਇਆ ਸੀ। 2023 ਤੋਂ ਬਾਅਦ ਜ਼ਮੀਨਾਂ ਹੁਣ ਜਾ ਕੇ ਪੱਧਰ ਕਰਕੇ ਪਹਿਲੀ ਵਾਰੀ ਝੋਨਾ ਲਾਇਆ ਸੀ ਤੇ ਅੱਜ ਫੇਰ ਹੜ੍ਹ ਆ ਗਿਆ। ਇਸ ਕਰਕੇ ਨਾ ਤਿੰਨਾਂ ਪਿੰਡਾਂ ਨੂੰ ਹੱਥ ਨਹੀਂ ਕੋਈ ਪਾ ਰਿਹਾ, ਕਿਉਂਕਿ ਕੰਮ ਵੱਡਾ ਹੋਣ ਕਰਕੇ। ਕਣਕ ਬੀਜਣ ਦਾ ਕੰਮ ਕੀ ਆ ਜੀ, 1000 ਕਿੱਲੇ ਤੋਂ ਨੀਚੇ ਨੀਚੇ ਬਣਦੀ ਆ ਤਿੰਨੇ ਕਿੱਲਿਆਂ ਦੀ। ਆਪਾਂ ਕਣਕ ਜ਼ਰੂਰ ਬੀਜ ਸਕਦੇ ਹਾਂ, ਪਰ ਉਹਨੂੰ ਚੱਕਣ ਲਈ ਤੁਹਾਡੇ ਸਾਰਿਆਂ ਦੇ ਸਾਥ ਦੀ ਲੋੜ ਆ ਜੀ। ਔਰ ਇਹਨਾਂ ਵੀਰਾਂ ਦਾ, ਸਾਰੇ ਨੌਜਵਾਨਾਂ ਦਾ ਤਹਿ ਦਿਲੋਂ ਧੰਨਵਾਦ, ਜਿਹੜੇ ਆਪਣਾ ਸਮਾਂ ਕੀਮਤੀ ਕੱਢ ਕੇ ਇੱਥੋਂ ਤੱਕ ਸੇਵਾ ਲੈ ਕੇ ਪਹੁੰਚਦੇ ਨੇ ਜੀ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।